ਜਾਂਦੇ ਹੋ। ਫਿਰ ਸਾਨੂੰ ਆ- ਸਾਨੂੰ ਜਵਾਬ ਸਵਾਲ ਵੀ ਕਰ ਲੈਂਦੇ। ਅਸੀਂ ਕਾਲੀ ਝੰਡੀ ਨਹੀਂ ਦਿਖਾਉਂਦੇ, ਲਾ- ਨਾਰਾ ਨਹੀਂ ਲਾਉਂਦੇ। ਉਹ ਸਾਡੀਆਂ ਵੋਟਾਂ ਲੈ ਕੇ ਤੁਸੀਂ ਜਾਂਦੇ ਹੋ, ਸਾਨੂੰ ਪੁੱਛ ਤਾਂ ਲੈਣ ਦੇ ਦੋ ਸਵਾਲ, ਸਾਡੀ ਕੌਮ ਵਾਸਤੇ ਕੀ ਕੀਤਾ? ਸਾਡੇ ਨੌਜਵਾਨ ਚਿੱਟਾ ਪੀ ਪੀ ਕੇ ਧੜਾ ਧੜ ਮਰੀ ਜਾਂਦੇ ਨੇ। ਅੱਜ ਦੁਕਾਨਾਂ ਦੇ ਉੱਤੇ ਸਾਡੇ ਜਵਾਹਰ ਕੇ ਪਿੰਡ ਬਰਨਾਲਾ ਖਾਲਾ ਸਾਰੇ ਪਿੰਡਾਂ ਚ ਅਸੀਂ ਕੱਲ ਗੇੜਾ ਕੱਢਿਆ ਹੈ। ਨੌਜਵਾਨਾਂ ਦੇ ਵਿੱਚ ਮਾਵਾਂ ਰੋਂਦੀ ਹੈ, ਮਾਵਾਂ ਕਹਿੰਦੀਆਂ ਬਾਈ ਮੇਰਾ ਪੁੱਤ ਇੱਧਰ ਮਾਰੀ ਜਾਵੇ। ਸਾਧ ਸੰਗਤ, ਮਾਵਾਂ ਪਿਓ ਨੂੰ ਕੁੱਟਦੇ ਤੜਕੇ ਪੰਜ ਚਾਰ ਸੌ ਰੁਪਇਆ ਭਾਲਦੇ ਆ। ਸਾਡੀ ਕੌਮ ਦੇ ਵਾਰਸਾਂ ਨੇ ਸਾਨੂੰ ਲਾਵਾਰਸ ਕਰਤਾ। ਸਾਧ ਸੰਗਤ ਜੀ, ਜੇ ਤੁਸੀਂ ਹੁਣ ਲਾ ਲਓ, ਕਿਸਾਨਾਂ ਨੇ ਦਿੱਲੀ ਚੱਲੇ ਸੀਗੇ, ਧਰਨਾ ਲਾ ਕੇ ਮੰਗੇ ਬਣਾਉਣੇ ਸੀ, ਸਾਡੇ ਕਾਨੂੰਨ ਰੱਦ ਕਰੋ, ਪਰ ਹਰਿਆਣੇ ਵਾਲੇ ਨੇ ਤੁਹਾਨੂੰ ਬਾਕੀ ਕਰਤਾ। ਉਹਨਾਂ ਨੇ ਸੜਕਾਂ ਪੱਟਦੀਆਂ, ਬੈਰੀਅਰ ਲਾ ਤੇ ਗਰੇਡ ਤੇ ਪੁਲਿਸ ਲਾਤੀ ਭਾਰੀ। ਕਿੰਨੇ ਜਵਾਨ ਮਰ ਗਏ, ਕਿੰਨੇ ਫੱਟੜ ਹੋ ਗਏ।